ਆਉਣ ਤੋਂ ਬਾਅਦ ਬੀਦੋਵਾਲੇ ਦੇ ਵਿੱਚ ਲੜਾਈ ਹੋਈ ਸੀ ਤੇ ਰੂਪ ਚੰਦ ਉੱਥੇ ਸ਼ਹੀਦ ਹੋ ਗਿਆ ਸੀ। ਉੱਥੇ ਭੱਟੀਆਂ ਤੇ ਪਚਾਧਿਆਂ ਨਾਲ ਜੰਗ ਹੋਈ ਸੀ। ਉਹਦੇ ਅੱਗੇ ਸਪੁੱਤਰ ਆ ਫੂਲ ਤੇ ਸੰਦਲੀ। ਹੁਣ ਜਦੋਂ ਸੱਤਵੇਂ ਪਾਤਸ਼ਾਹ ਜੀ ਦਾ ਇੱਥੇ ਆਉਣਾ ਸੁਣਿਆ ਬਾਬੇ ਕਾਲੇ ਨੇ, ਬਾਬਾ ਕਾਲਾ ਕਹਿਣ ਲੱਗਿਆ, ਫੂਲ ਤੇ ਸੰਦਲੀ ਨੂੰ ਸਿਖਾਇਆ ਵੀ ਅੱਗੇ ਇਹਨਾਂ ਦੇ ਵੱਡੇ ਗੁਰੂ, ਦਾਦਾ ਗੁਰੂ, ਉਹਨਾਂ ਨੇ ਆਪਾਂ ਨੂੰ ਆਹ 1.25 ਲੱਖ ਕਮਾਂ ਜ਼ਮੀਨ ਦੇ ਵਾਰਸ ਬਣਾਇਆ ਤੇ ਚੱਲੋ ਉਸੇ ਗੱਦੀ ਤੇ ਸੱਤਵੇਂ ਪਾਤਸ਼ਾਹ ਬੈਠੇ ਆ, ਉਹ ਆਏ ਹੋਏ ਆ, ਉਹਨਾਂ ਤੋਂ ਵੀ ਆਪਾਂ ਬਖਸ਼ਿਸ਼ਾਂ ਲਵਾਂਗੇ। ਸਿਖਾ ਕੇ ਲੈ ਕੇ ਗਿਆ। ਕੀ ਸਿਖਾਇਆ? ਫੂਲ ਤੇ ਸੰਦਲੀ ਨੂੰ, ਆਪ ਦੇ ਭਤੀਜਿਆਂ ਨੂੰ ਕਹਿਣ ਲੱਗਿਆ ਵੀ ਤੁਸੀਂ ਤਨ ਦੇ ਕੱਪੜੇ ਵੀ ਲਾਹ ਦਿਓ ਤੇ ਗੁਰੂ ਸਾਹਿਬਾਂ ਅੱਗੇ ਜਾ ਕੇ ਨਾ ਇਸ ਲੋਟ ਤੁਸੀਂ ਢਿੱਡ ਵਜਾਉਣੇ ਆ। ਫੇਰ ਮੈਨੂੰ ਗੁਰੂ ਸਾਹਿਬ ਪੁੱਛਣਗੇ ਵੀ ਕਾਲਿਆ ਕੀ ਗੱਲ ਹੈ, ਬੱਚੇ ਕੀ ਮੰਗਦੇ ਆ? ਆਓ ਉਹ ਸਮੇਂ ਦੀਆਂ ਲਾਈਨਾਂ ਨੂੰ ਜਿਵੇਂ ਉਹਨਾਂ ਨੂੰ ਸਿਖਾ ਕੇ ਲੈ ਕੇ ਜਾਂਦਾ ਬਾਬਾ ਕਾਲਾ ਤੇ ਉਸੇ ਲੋਟ ਹੀ ਉਹ ਢਿੱਡ ਵਜਾਉਂਦੇ ਸੱਤਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਚਰਨੀਂ ਜਾਂਦੇ ਆ। ਉਹ ਸਮੇਂ ਦੀਆਂ ਲਾਈਨਾਂ ਨੂੰ ਢਾਡੀ ਜਥਾ ਇਹ ਕਹਿੰਦਾ।
ਸੱਤਵੇਂ ਪਾਤਸ਼ਾਹ ਸਤਿਗੁਰੂ ਸੱਚੇ ਹਰਿ ਰਾਏ, ਘਰ ਘਰ ਜਾ ਕੇ ਤਾਰਦੇ ਜੋ ਦੁੱਖਾਂ ਸਤਾਏ। ਗੁਰੂ ਮਾਲਵੇ ਦੇਸ਼ ਨੂੰ ਬਾਬਾ ਲਗਾਉਂਦੇ, ਉਹਨੇ ਫੂਲ ਤੇ ਸੰਦਲੀ ਸੀ ਢਿੱਡ ਵਜਾਉਂਦੇ। ਉਹ ਆ ਗਏ ਪਿੰਡ ਮਹਾਰਾਜ ਨੂੰ ਦਿਲ ਕਰਮਾਂ ਵਾਲਾ, ਪੁੱਤ ਚੌਧਰੀ ਮੋਹਨ ਦਾ ਰਾਜਾ ਕਾਲਾ। ਨਾਲ ਭਤੀਜੇ ਉਸ ਦੇ ਨੰਗੇ ਪਿੰਡ ਆਉਂਦੇ, ਉਹਨੇ ਫੂਲ ਤੇ ਸੰਦਲੀ ਸੀ ਢਿੱਡ ਵਜਾਉਂਦੇ।
ਐ ਮੂਹਰੇ ਢਿੱਡ ਵਜਾਉਂਦੇ ਸੀ ਸਾਹਮਣੇ ਬਹਿੰਦੇ, ਉਹ ਕੀ ਮੰਗਦੇ ਆ ਕਾਲਿਆ ਸਤਿਗੁਰ ਜੀ ਕਹਿੰਦੇ।
ਓ ਵਿੱਚ ਖੁਸ਼ੀ ਦੇ ਸਤਿਗੁਰੂ ਜੀ ਹਾਂ ਫਰਮਾਉਂਦੇ, ਉਹਦੇ ਫੂਲ ਤੇ ਸੰਦਲੀ ਸੀ ਢਿੱਡ ਵਜਾਉਂਦੇ।
ਉਹ ਕਾਲਾ ਕਹਿੰਦਾ ਪਾਤਸ਼ਾਹ ਅੰਨ ਕੱਪੜਾ ਮੰਗਦੇ, ਪਿਤਾ ਇਹਨਾਂ ਦਾ ਮਰ ਗਿਆ ਸੀ ਵਿੱਚ ਜੰਗ ਦੇ।
ਓ ਪੁੱਤਰ ਮੇਰੇ ਭਾਈ ਦੇ ਹੈ ਦੁੱਖ ਉਠਾਉਂਦੇ, ਉਹਦੇ ਫੂਲ ਤੇ ਸੰਦਲੀ ਸੀ ਢਿੱਡ ਵਜਾਉਂਦੇ।
ਐ ਸੇਵਕ ਤੁਹਾਡੇ ਗੁਰੂ ਜੀ ਅੱਜ ਕਿਰਪਾ ਕਰਦੇ, ਦਰ ਤੇ ਆਏ ਮੰਗਤੇ ਤੁਸੀਂ ਝੋਲੀਆਂ ਭਰ ਦਿਓ।
ਹੋ ਦਰ ਤੋਂ ਖਾਲੀ ਜਾਣ ਨਾ ਜੋ ਓਟ ਚੁਕਾਉਂਦੇ, ਉਹਦੇ ਫੂਲ ਤੇ ਸੰਦਲੀ ਸੀ ਢਿੱਡ ਵਜਾਉਂਦੇ।
ਉਹ ਸੇਵਕ ਛੇਵੇਂ ਗੁਰਾਂ ਦਾ ਹੈ ਮਾਲਵਾ ਸਾਰਾ, ਕਿਰਪਾ ਕਰਦੇ ਪਾਤਸ਼ਾਹ ਚੰਗਾ ਕਰਨ ਗੁਜ਼ਾਰਾ।
ਹੋ ਮੇਜਰ ਸਿੰਘ ਗੁਰਾਂ ਨੂੰ ਸੀ ਸੀਸ ਨਵਾਉਂਦੇ, ਉਹਦੇ ਫੂਲ ਤੇ ਸੰਦਲੀ ਸੀ ਢਿੱਡ ਵਜਾਉਂਦੇ।
ਉਹਦੇ ਫੂਲ ਤੇ ਸੰਦਲੀ ਸੀ ਢਿੱਡ ਵਜਾਉਂਦੇ, ਆਉਂਦੇ ਫੂਲ ਤੇ ਸੰਦਲੀ ਸੀ ਢਿੱਡ ਵਜਾਉਂਦੇ।
ਸੋ ਇਤਿਹਾਸ ਦੇ ਸਤਿਕਾਰ ਦੇ ਬਾਬਾ ਹਰਿੰਦਰਪਾਲ ਸਿੰਘ, ਉਹਨਾਂ ਵੱਲੋਂ 100 ਰੁਪਇਆ ਜਥੇ ਨੂੰ ਮਾਣ ਹੈ। ਭਾਈ ਰਾਜਾ ਸਿੰਘ, ਉਹਨਾਂ ਵੱਲੋਂ ਮਾਣ ਹੈ। ਇੱਧਰ ਹੋਰ ਵੀਰਾਂ ਵੱਲੋਂ ਮਾਣ ਹੈ। ਧੰਨਵਾਦ ਕਰਦੇ ਹਾਂ। ਸਤਿਗੁਰੂ ਚੜ੍ਹਦੀਆਂ ਕਲਾਂ ਰੱਖਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਆਓ, ਬਾਬਾ ਕਾਲਾ ਹੁਣ ਫੂਲ ਤੇ ਸੰਦਲੀ ਨੂੰ ਭਾਈ ਸੁਖਵੰਦਰ ਸਿੰਘ ਹੈ ਜੋ ਇੱਥੋਂ ਦੇ ਹੈੱਡ ਗ੍ਰੰਥੀ ਹੈ, ਉਹਨਾਂ ਵੱਲੋਂ ਮਾਣ ਹੈ, ਧੰਨਵਾਦ ਕਰਦੇ ਹਾਂ। ਜਦੋਂ ਹੁਣ ਬਾਬਾ ਕਾਲਾ ਫੂਲ ਤੇ ਸੰਦਲੀ ਨੂੰ ਲੈ ਕੇ ਗਿਆ ਸਤਿਗੁਰਾਂ ਦੇ ਚਰਨਾਂ ਦੇ ਵਿੱਚ, ਉਵੇਂ ਹੀ ਉਹਨਾਂ ਨੇ ਢਿੱਡ ਵਜਾਏ ਜਿਵੇਂ ਸਿਖਾ ਕੇ ਲੈ ਕੇ ਗਿਆ ਸੀ। ਸਤਿਗੁਰੂ ਜਦੋਂ ਜਾ ਕੇ ਸਤਿਗੁਰਾਂ ਦੇ ਅੱਗੇ ਢਿੱਡ ਵਜਾਏ ਆ, ਸਤਿਗੁਰੂ ਕਹਿੰਦੇ, ਕਾਲਿਆ, ਕੀ ਗੱਲ ਹੈ, ਬੱਚੇ ਕੀ ਮੰਗਦੇ ਆ, ਇਹ ਢਿੱਡ ਕਿਉਂ ਵਜਾਉਂਦੇ ਆ? ਬਾਬੇ ਕਾਲੇ ਨੇ ਕਿਹਾ, ਪਾਤਸ਼ਾਹ, ਇਹ ਰੋਟੀ ਵੱਲੋਂ ਭੁੱਖੇ ਆ, ਭੁੱਖੇ ਢਿੱਡ ਵਜਾਉਂਦੇ ਆ। ਸਤਿਗੁਰਾਂ ਨੇ ਫਿਰ ਇੱਥੇ ਬੜੇ ਵਰ ਦਿੱਤੇ। ਸਤਿਗੁਰੂ ਕਹਿਣ ਲੱਗੇ, ਕਾਲਿਆ ਕਾਲਿਆ, ਤੂੰ ਇਹਨਾਂ ਦੇ ਭੁੱਖੇ ਢਿੱਡ ਦੀ ਗੱਲ ਕਰਦਾ, ਇਹਨਾਂ ਦੇ ਦਰਾਂ ਤੇ ਲੰਗਰ ਚੱਲਿਆ ਕਰਨਗੇ, ਸਤਲੁਜ ਤੇ ਜਮਨਾ ਤੱਕ ਇਹਨਾਂ ਦੇ ਘੋੜੇ ਪਾਣੀ ਪੀਣਗੇ। ਸਤਿਗੁਰਾਂ ਨੇ ਰਾਜ ਭਾਗ ਬਖਸ਼ਿਸ਼ ਕੀਤੇ। ਆਓ ਉਹ ਸਮੇਂ ਦੀਆਂ ਲਾਈਨਾਂ ਨੂੰ, ਕਿਉਂਕਿ ਸਮਾਂ ਸੀਮਤ ਜਿਹਾ, ਜਦੋਂ ਸਤਿਗੁਰੂ ਢਿੱਡ ਵਜਾਉਣ ਦਾ ਕਾਰਨ ਪੁੱਛਦੇ ਆ, ਉਹਨਾਂ ਲਾਈਨਾਂ ਨੂੰ ਢਾਡੀ ਜਥਾ ਇਉਂ ਕਹਿੰਦਾ।
ਢਿੱਡ ਵਧਾਉਣ ਦਾ ਕਾਰਨ ਇਹ ਸੁਣ ਕੇ ਕਾਲੇ ਅੱਗੋਂ ਸਤਵੇਂ ਪਾਤਸ਼ਾਹ ਲੱਗੇ ਕਹਿਣ ਸੁਣਾ ਕੇ, ਆ ਗਈ ਦਇਆ ਗੁਰਾਂ ਨੂੰ ਕਦ ਤੋਂ ਫੂਲ ਤੇ ਸੰਦਲੀ ਨੂੰ ਸੱਜੇ ਅੱਖਾਂ ਦਿੰਦੇ ਵਰ ਸਤਿਗੁਰ ਹਰ ਪਰਮਰਾਂ ਦੇ ਆ ਕੇ।
ਉਹ ਕੱਟੀ ਗਈ ਗਰੀਬੀ ਸਤਿਗੁਰ ਨੇ ਕਾਲਿਆ, ਐ ਬੋਲ ਦਿਨਾਂ ਨੂੰ ਲਾਇਆ ਜੋੜਾ ਕੇ। ਇਹ ਤਾਂ ਹੋਣਗੇ ਕਾਲਿਆ ਮਾਲਵੇ ਦੇਸ਼ ਦੇ, ਫੈਸਲੇ ਕਰਿਆ ਕਰਨਗੇ ਆਪਣਾ ਹੁਕਮ ਚਲਾ ਕੇ। ਉਹ ਵਿੱਚ ਤਬੇਲਿਆਂ ਦੇ ਤਾਂ ਹਾਥੀ ਘੋੜੇ ਫਿਰਨਗੇ, ਫਿਰਨਗੇ ਵਿੱਚ ਦੇਸ਼ ਦੇ ਦੂਰ ਦੂਰ ਤੱਕ ਜਾ ਕੇ। ਚੱਲੂ ਹੁਕਮ ਇਹਨਾਂ ਦਾ, ਉੱਚਾ ਝੰਡਾ ਝੁੱਲੂਗਾ ਸੱਚੇ ਅੱਖਾਂ। ਇਹਦੇ ਕਰਿਆ ਕਰਨਗੇ ਸਾਰੇ ਸੀਸ ਮਿਲਾ ਕੇ। ਹੋਰ ਗਰੀਬਾਂ ਨੂੰ ਵੀ ਅੰਨ ਕਾਲਿਆ ਵੰਡਣਗੇ, ਕੱਪੜੇ ਨੰਗਿਆਂ ਨੂੰ ਵੀ ਦੇਣਗੇ ਸਵਾ ਕੇ। ਫੂਲ ਤੇ ਸੰਦਲੀ ਦੇ ਭਰਪੂਰ ਭੰਡਾਰੇ ਰਹਿਣਗੇ ਸੱਚੇ ਅੱਖਾਂ। ਕਰਨਗੇ ਜਸ ਕਾਲਿਆ ਉਹ ਨਾਲ ਮੰਗਤੇ ਗਾ ਕੇ।
ਹੋਰ ਗਰੀਬਾਂ ਨੂੰ ਵੀ ਅੰਨ ਕਾਲਿਆ ਵੰਡਣਗੇ, ਉਹ ਕੱਪੜੇ ਨੰਗਿਆਂ ਨੂੰ ਵੀ ਦੇਣਗੇ ਸਵਾ ਕੇ। ਉਹ ਲੈ ਕੇ ਵਰ ਸਤਿਗੁਰ ਤੋਂ ਮੇਜਰ ਸਿੰਘ ਤੁਰ ਪਿਆ ਸੱਜੇ ਅੱਖਾਂ, ਅਗਲਾ ਹਾਲ ਸੁਣਾ ਦੇ ਸੰਗਤਾਂ ਦੇ ਵਿੱਚ ਜਾ ਕੇ। ਉਹ ਅਗਲਾ ਹਾਲ ਸੁਣਾ ਦੇ ਸੰਗਤਾਂ ਦੇ ਵਿੱਚ ਜਾ ਕੇ। ਉਹ ਅਗਲਾ ਹਾਲ ਸੁਣਾ ਦੇ ਸੰਗਤਾਂ ਦੇ ਵਿੱਚ ਜਾ ਕੇ।
ਸੋ ਇਤਿਹਾਸ ਦੇ ਸਤਿਕਾਰ ਦੇ ਵਿੱਚ ਬਹੁਤ ਸਾਰੇ ਵੀਰਾਂ ਵੱਲੋਂ ਤੇ ਸੰਗਤਾਂ ਵੱਲੋਂ ਮਾਣ ਹੈ। ਗੁਰੂ ਕੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਵੱਲੋਂ, ਉਹਨਾਂ ਵੱਲੋਂ 100 ਰੁਪਇਆ ਜਥੇ ਨੂੰ ਮਾਣ ਹੈ, ਧੰਨਵਾਦ ਕਰਦੇ ਹਾਂ। ਹੋਰ ਵੀਰਾਂ ਵੱਲੋਂ ਮਾਣ ਹੈ, ਧੰਨਵਾਦ ਕਰਦੇ ਹਾਂ। ਇਹ ਬਖਸ਼ਾਂ ਇਹ ਬਖਸ਼ਾ ਲੈ ਕੇ ਬਾਬਾ ਕਾਲਾ ਘਰੇ ਗਿਆ। ਘਰੇ ਜਾ ਕੇ ਭਾਈ ਕਾਲਾ ਸਿੰਘ ਮਹਾਰਾਜ ਵਾਲਾ, ਉਹ ਬਹੁਤ ਆਰੀ ਹੈ, ਉਹ ਬਹੁਤ ਸਾਰਾ ਮਾਣ ਭੇਜ ਕੇ ਗਿਆ, ਧੰਨਵਾਦ ਕਰਦੇ ਆ। ਸੋ ਬਾਬਾ ਕਾਲਾ ਘਰੇ ਗਿਆ, ਘਰੇ ਗਿਆ ਖੁਸ਼ੀ ਖੁਸ਼ੀ, ਖੁਸ਼ ਹੋ ਕੇ। ਘਰੇ ਵੜਦੇ ਸਾਰ ਆਪਦੇ ਘਰਾਂ ਵਾਲੀ ਨੂੰ ਕਹਿਣ ਲੱਗਿਆ ਵੀ ਛੇਵੇਂ ਜਾਮੇ ਦੇ ਵਿੱਚ ਤਾਂ ਗੁਰੂ ਸਾਹਿਬ ਆਪਾਂ ਨੂੰ ਆ ਜਾਇਦਾਦਾਂ ਦੇ ਵਾਰਸ ਬਣਾ ਗਏ ਸੀ, ਤੇ ਅੱਜ ਉਹ ਸੱਤਵੇਂ ਪਾਤਸ਼ਾਹ ਜੀ ਨੇ ਬੜੀ ਵੱਡੀ ਕਿਰਪਾ ਕਰੀ ਹੈ। ਕਹਿਣ ਲੱਗੀ ਕੀ? ਕਹਿਣ ਲੱਗਿਆ ਵੀ ਸੱਤਵੇਂ ਪਾਤਸ਼ਾਹ ਜੀ ਨੇ ਰਾਜ ਭਾਗ ਹੀ ਬਖਸ਼ਤਾ ਫੂਲ ਤੇ ਸੰਦਲੀ ਨੂੰ। ਜਦੋਂ ਇੰਨੀ ਗੱਲ ਆਖੀ, ਬਾਬੇ ਕਾਲੇ ਘਰ ਵਾਲੀ ਦੇ ਪਿੱਸੂ ਪੈ ਗਏ। ਕਹਿਣ ਲੱਗੀ ਵੀ ਇਹ ਤੇਰੇ ਭਤੀਜੇ ਆ, ਇਹਨਾਂ ਨੂੰ ਤਾਂ ਤੂੰ ਰਾਜ ਭਾਗ ਦਵਾ ਲਿਆ ਆ, ਤੇਰੀ ਔਲਾਦ ਨੇ ਤੇਰਾ ਕੀ ਮਾੜਾ ਕੀਤਾ ਸੀ? ਤੇਰੀ ਔਲਾਦ ਦੇ ਉੱਤੇ ਰਾਜ ਭਾਗ ਕਰਨਗੇ, ਇਹਨਾਂ ਦੀ ਚੌਧਰ ਚੱਲੂ, ਇਹਨਾਂ ਨੇ ਤੇਰਾ ਕੀ ਬੁਰਾ ਕੀਤਾ ਸੀ? ਜਾ ਇਹਨਾਂ ਨੂੰ ਵੀ ਰਾਜ ਭਾਗ ਬਖਸ਼ਾ ਕੇ ਲਿਆ, ਮੈਂ ਤਾਂ ਤਾਂ ਜਾਣੀ ਹੈ। ਹੁਣ ਅਗਲੇ ਦਿਨ ਬਾਬਾ ਕਾਲਾ ਆਪਣੇ ਸੁਪੁੱਤਰਾਂ ਨੂੰ ਲੈ ਕੇ ਗਿਆ ਉਸੇ ਲੋਟ ਸਿਖਿਆ ਕੇ। ਸਤਿਗੁਰੂ ਕਹਿੰਦੇ, ਕਾਲਿਆ ਕੀ ਗੱਲ, ਅੱਜ ਬੱਚੇ ਕੀ ਮੰਗਦੇ ਆ? ਕਹਿਣ ਲੱਗਿਆ ਜੀ ਕੱਲ੍ਹ ਵਾਲੇ ਮੇਰੇ ਭਤੀਜੇ ਸੀ, ਅੱਜ ਵਾਲੇ ਆ ਜਿਹੜੇ ਇਹ ਮੇਰੇ ਸਕੇ ਪੁੱਤਰ ਆ ਤੇ ਇਹਨਾਂ ਨੂੰ ਵੀ ਰਾਜ ਭਾਗ ਬਖਸ਼ ਕਰੋ। ਸਤਿਗੁਰੂ ਕਹਿੰਦੇ, ਕਾਲਿਆ ਕੱਲ੍ਹ ਵਾਲਾ ਵੇਲਾ ਕੱਲ੍ਹ ਹੀ ਸੀ, ਰਾਜ ਭਾਗ ਤਾਂ ਫੂਲ ਤੇ ਸੰਦਲੀ ਨੂੰ ਗਿਆ, ਪਰ ਆਪਦੀ ਮਾਰੀ ਇਹ ਵੀ ਖਾਣਗੇ, ਭੁੱਖੇ ਵੀ ਨਹੀਂ ਰਹਿੰਦੇ, ਇਹ ਵੀ ਰੱਜ ਕੇ ਖਾਇਆ ਕਰਨਗੇ। ਉਹਨਾਂ ਨੂੰ ਵੀ ਸਤਿਗੁਰਾਂ ਨੇ ਵਰ ਦਿੱਤਾ। ਇਸ ਲਈ ਆਓ, ਇੰਨੀਆਂ ਬੇਨਤੀਆਂ ਕਰਦਾ ਜਥਾ ਖਿਮਾ ਦਾ ਜਾਚਕ ਹੈ। ਇਤਿਹਾਸ ਬੋਲਦਿਆਂ ਤੋਂ ਕਈ ਬੇਅੰਤੂਲਤਾਈਆਂ ਰਹਿੰਦੀਆਂ, ਸਤਿਗੁਰੂ ਬਖਸ਼ਣਯੋਗ ਹੈ, ਸੰਗਤਾਂ ਬਖਸ਼ਣਯੋਗ ਹੈ। ਅੱਗੇ ਤੋਂ ਸਤਿਗੁਰੂ ਸੁਮੱਤ ਬਖਸ਼ਿਸ਼ ਕਰਨ ਤਾਂ ਕਿ ਵਧੀਆ ਤਰੀਕੇ ਦੇ ਨਾਲ ਇਤਿਹਾਸ ਆ ਜਿਹੜਾ ਬੋਲਿਆ ਜਾਵੇ। ਸੋ ਇੰਨੀਆਂ ਬੇਨਤੀਆਂ ਕਰਦਾ ਜਥਾ ਖਿਮਾ ਦਾ ਜਾਚਕ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸੰਗਤ ਬੱਜੋਆਣਾ ਨਗਰ ਔਰ ਸਮੁੱਚੀ ਪ੍ਰਬੰਧਕ ਕਮੇਟੀ, ਸਾਰੇ ਸਾਡੇ ਬਜ਼ੁਰਗ ਸਾਹਿਬਾਨ ਔਰ ਸਾਰੇ ਹੀ ਨਗਰ ਦੀ ਸੰਗਤ ਦਾ, ਵੱਡਿਆਂ ਛੋਟਿਆਂ ਦਾ ਬਹੁਤ ਬਹੁਤ ਦਾਸ ਵੱਲੋਂ ਔਰ ਸਾਰੇ ਜਥੇ ਵੱਲੋਂ ਬਹੁਤ ਬਹੁਤ ਧੰਨਵਾਦ ਹੈ, ਜੋ ਇਹਨਾਂ ਨੇ ਨਗਰ ਕੀਰਤਨ ਦੇ ਵਿੱਚ ਬੜੀ ਦੂਰੋਂ ਦੂਰੋਂ ਸੰਗਤ ਪਹੁੰਚੀ ਹੈ ਬਾਹਰਲੇ ਨਗਰਾਂ ਤੋਂ, ਔਰ ਇਹਨਾਂ ਨੇ ਬੜੇ ਮਾਣ ਦੇ ਨਾਲ ਆਪ ਕਹਿ ਕੇ ਕਿ ਉੱਥੇ ਪ੍ਰਸ਼ਾਦੇ ਦਾ ਅਸੀਂ ਜੋ ਤਿਆਰੀ ਕਰਾਂਗੇ, ਔਰ ਇਹਨਾਂ ਨੇ ਸੰਗਤਾਂ ਨੂੰ ਪ੍ਰਸ਼ਾਦੇ ਪਾਣੀ ਦੀ ਸੇਵਾ ਕੀਤੀ ਹੈ ਸਾਰੇ ਨਗਰ ਨੇ। ਬਹੁਤ ਬਹੁਤ ਸਾਰੇ ਨਗਰ ਦਾ, ਇੱਥੋਂ ਦੇ ਗ੍ਰੰਥੀ ਸਾਹਿਬਾਨ ਜੀ, ਗੁਰੂ ਕੇ ਵਜ਼ੀਰ ਔਰ ਸਾਰੇ ਹੀ ਪ੍ਰਬੰਧਕ ਵੀਰ ਜਿਹੜੇ ਸਾਡੇ ਸਿਆਣੇ ਸਾਰੇ ਬਜ਼ੁਰਗ ਹਨ, ਬੜੇ ਸਤਿਕਾਰਯੋਗ ਹਨ ਮੇਰੇ, ਔਰ ਸਾਨੂੰ ਇਸ ਗੱਲ ਦਾ ਬੜਾ ਮਾਣ ਹੈ ਔਰ ਇਹਨਾਂ ਨੇ ਬਹੁਤ ਮਾਣ ਸਤਿਕਾਰ ਬਖਸ਼ਿਆ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਹੀ ਆਪਣਾ ਜੋ ਆਪਣੇ ਹੀ ਸਾਰੇ ਨਗਰ ਹਨ, ਇਸੇ ਤਰ੍ਹਾਂ ਆਪਣਾ ਜੋ ਪ੍ਰੇਮ ਹੈ ਸਤਿਗੁਰੂ ਪਾਤਸ਼ਾਹ, ਭਾਈਚਾਰਕ ਸਾਂਝ ਹੈ, ਉਹ ਇਸੇ ਤਰ੍ਹਾਂ ਬਣੀ ਰਹੇ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਦੁਬਾਰਾ ਫੇਰ ਸਾਰੀ ਸੰਗਤ ਦਾ, ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਹੈ, ਸੰਗਤ ਨੂੰ ਜੀ ਆਇਆਂ ਆਖਿਆ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸੇਵਾ ਇਹਨਾਂ ਦੀ ਪ੍ਰਵਾਨ ਕਰਨ। ਸਾਰਿਆਂ ਨੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਦੀ ਸਾਜੀ ਅਤੇ ਨਿਵਾਜੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਜੋ ਕਿ ਨਗਰ ਕੀਰਤਨ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਪੜਾਉ ਪੜਾਈ ਹੁੰਦੇ ਹੋਏ।